Hi everyone, I hope ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਕਈ ਵਾਰ ਨਾ ਅਸੀਂ ਸੋਚਦੇ ਹੁੰਦੇ ਹਾਂ ਕੋਈ ਕੋਈ ਨਵੀਂ ਆਦਤ ਪਾਉਣੀ ਹੈ, ਠੀਕ ਹੈ, ਤਾਂ ਉਹਦੀ ਸ਼ੁਰੂਆਤ ਕਿਵੇਂ ਕਰੀਏ? ਅਸੀਂ ਕੋਈ ਨਵੀਂ ਚੰਗੀ ਆਦਤ ਪਾਉਣੀ ਹੈ ਜੀ। ਜੇ ਮੰਨ ਲਓ ਤੁਸੀਂ ਸਟੱਡੀ ਕਰਨਾ ਚਾਹੁੰਦੇ ਹੋ ਤਾਂ ਅੱਜ ਹੀ ਸ਼ੁਰੂਆਤ ਕਰੋ, ਚਾਹੇ ਅੱਧਾ ਘੰਟਾ ਕਿਉਂ ਨਾ ਹੋਵੇ। ਜੇ ਤੁਸੀਂ ਮੈਡੀਟੇਸ਼ਨ ਕਰਨ ਦੀ ਆਦਤ ਪਾਉਣਾ ਚਾਹੁੰਦੇ ਹੋ ਤਾਂ ਚਾਹੇ 5 ਮਿੰਟ ਕਿਉਂ ਨਾ ਹੋਵੇ, ਅੱਜ ਹੀ ਸ਼ੁਰੂਆਤ ਕਰੋ। ਜੇ ਤੁਸੀਂ ਸੈਲਫ ਕੇਅਰ ਦੀ ਆਦਤ ਪਾਉਣਾ ਚਾਹੁੰਦੇ ਹੋ, ਚਾਹੇ 15 ਮਿੰਟ ਕਿਉਂ ਨਾ ਹੋਵੇ, ਅੱਜ ਹੀ ਸ਼ੁਰੂਆਤ ਕਰੋ। ਕਿਉਂਕਿ ਜੇ ਤੁਸੀਂ ਅੱਜ ਛੋਟੀਆਂ ਛੋਟੀਆਂ ਸ਼ੁਰੂਆਤ ਕਰਨ ਲੱਗ ਗਏ ਨਾ, ਇਹੀ ਸ਼ੁਰੂਆਤ ਤੁਹਾਨੂੰ ਵੱਡੇ ਕਦਮ ਤੱਕ ਲੈ ਕੇ ਜਾਊਗੀ। ਕਈ ਲੋਕ ਚਾਹੁੰਦੇ ਨੇ ਫਿੱਟ ਰਹਿਣਾ, ਪਰ ਉਹ ਨਹੀਂ ਰਹਿ ਪਾਉਂਦੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਅਸੀਂ ਸ਼ੁਰੂਆਤ ਕਿੱਥੋਂ ਕਰੀਏ। ਤੁਸੀਂ 5 ਮਿੰਟ ਚਾਹੇ ਯੋਗਾਸਨ ਤੋਂ ਸ਼ੁਰੂ ਕਰ ਦਿਓ, ਫਿਰ ਦੁਬਾਰਾ ਫਿਰ 10 ਮਿੰਟ ਸ਼ੁਰੂ ਕਰ ਦਿਓ, 15 ਮਿੰਟ ਸ਼ੁਰੂ ਕਰ ਦਿਓ। ਇੱਦਾਂ ਹੀ ਸਟੱਡੀ ਲਈ ਅੱਧਾ ਘੰਟਾ ਸ਼ੁਰੂ ਕਰੋ, ਫਿਰ ਇੱਕ ਘੰਟਾ, ਫਿਰ ਡੇਲੀ ਆਪਣੀ ਜੋ ਵੀ ਤੁਸੀਂ ਆਪਣੀਆਂ ਹੈਬਿਟਸ ਨਵੀਆਂ ਕ੍ਰੀਏਟ ਕਰਨਾ ਚਾਹੁੰਦੇ ਹੋ, ਉਹਨਾਂ ਦੀ ਪ੍ਰੋਗਰੈਸ ਇੱਕ ਡਾਇਰੀ 'ਤੇ journal, as a journal note ਕਰੋ, ਠੀਕ ਹੈ, ਕਿ ਅੱਜ ਮੈਨੇ 5 ਮਿੰਟ ਮੈਡੀਟੇਟ ਕੀਤਾ, ਠੀਕ ਹੈ, ਕੱਲ੍ਹ 10 ਮਿੰਟ, ਕੱਲ੍ਹ 15 ਮਿੰਟ। ਇਹਦਾ ਕਰਕੇ ਜਦੋਂ ਅਸੀਂ ਆਪਣੀ ਪ੍ਰੋਗਰੈਸ ਨੂੰ ਦੇਖਦੇ ਹਾਂ ਨਾ, ਉਹਦੇ ਨਾਲ ਸਾਨੂੰ ਕੀ ਮਿਲਦੀ ਹੈ? ਮੋਟੀਵੇਸ਼ਨ ਮਿਲਦੀ ਹੈ। ਪਰ ਜੇ ਕਦੇ ਤੁਸੀਂ ਨਹੀਂ ਵੀ ਕਰ ਪਾਉਂਦੇ, ਉਸ ਆਦਤ ਤੁਹਾਡਾ ਵਿੱਚ ਬ੍ਰੇਕ ਹੋ ਜਾਂਦਾ ਹੈਗਾ, ਪਰ ਉਹਦੇ ਵਾਸਤੇ ਗਿਲਟ ਵੀ ਨਹੀਂ ਫੀਲ ਕਰਨਾ ਅਸੀਂ, ਠੀਕ ਹੈ। ਇਸ ਕਰਕੇ ਜੇ ਤੁਸੀਂ ਕੋਈ ਨਵੀਂ ਆਦਤ ਸ਼ੁਰੂ ਕਰਨਾ ਚਾਹੁੰਦੇ ਹੋ ਤਾਂ ਅੱਜ ਹੀ ਉਸਦੀ ਸ਼ੁਰੂਆਤ ਕਰੋ। ਧੰਨਵਾਦ।